Vision Punjab twenty four news special report, Karnail ji, Morinda. Morinda ਦੇ ਨਜ਼ਦੀਕੀ ਪਿੰਡ ਮੜੌਲੀ ਕਲਾਂ ਵਿਖੇ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਚੱਲ ਰਿਹਾ ਵਿਵਾਦ ਅੱਜ ਤੀਜੇ ਦਿਨ ਵੀ ਜਾਰੀ ਰਿਹਾ। ਦਲਿਤ ਭਾਈਚਾਰੇ ਵੱਲੋਂ ਮੋਰਿੰਡਾ ਚੰਡੀਗੜ੍ਹ ਜੀਟੀ ਰੋਡ ਤੇ ਧਰਨਾ ਲਗਾ ਕੇ ਆਵਾਜਾਈ ਪੂਰੀ ਤਰ੍ਹਾਂ ਠੱਪ ਕਰ ਦਿੱਤੀ ਗਈ। ਧਰਨਾਕਾਰੀਆਂ ਨੇ ਪੰਜਾਬ ਸਰਕਾਰ ਅਤੇ ਨਗਰ ਪੰਚਾਇਤ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਰੋਸ ਧਰਨੇ ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਨੇ ਪੰਚਾਇਤ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਦੀ ਤਿੱਖੀ ਨਿੰਦਿਆ ਕੀਤੀ। ਚੰਨੀ ਨੇ ਕਿਹਾ ਕਿ ਡਰੇਨ ਦੀ ਪਹਿਲਾਂ ਪੂਰੀ ਸਫਾਈ ਕਰਵਾਈ ਜਾਵੇ, ਫਿਰ ਹੀ ਉਸ ਵਿੱਚ ਪਾਣੀ ਛੱਡਿਆ ਜਾਵੇ। ਉਹਨਾਂ ਡਿਪਟੀ ਕਮਿਸ਼ਨਰ ਰੂਪਨਗਰ ਤੋਂ ਤੁਰੰਤ ਦਖਲ ਦੇਣ ਅਤੇ ਧਰਨਾਕਾਰੀਆਂ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕੱਢਣ ਦੀ ਮੰਗ ਕੀਤੀ। ਉਹਨਾਂ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਦਲਿਤ ਭਾਈਚਾਰੇ ਨਾਲ ਕਿਸੇ ਵੀ ਤਰ੍ਹਾਂ ਦੀ ਵਧੀਕੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਮੌਕੇ ਪਨਗਰੇਨ ਪੰਜਾਬ ਦੇ ਸਾਬਕਾ ਚੇਅਰਮੈਨ ਬੰਤ ਸਿੰਘ ਕਲਾਰਾ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਮੀਤ ਪ੍ਰਧਾਨ ਹਰਮਿੰਦਰ ਸਿੰਘ ਲੱਕੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਗੁਰਵਿੰਦਰ ਸਿੰਘ ਕਕਰਾਲੀ, ਬਲਾਕ ਕਾਂਗਰਸ ਪ੍ਰਧਾਨ ਦਰਸ਼ਨ ਸਿੰਘ ਸੰਧੂ, ਸਾਬਕਾ ਨਗਰ ਕੌਂਸਲ ਮੀਤ ਪ੍ਰਧਾਨ ਮਹਿੰਦਰ ਸਿੰਘ ਢਿੱਲੋਂ ਸਮੇਤ ਹੋਰ ਆਗੂਆਂ ਨੇ ਵੀ ਧਰਨੇ ਨੂੰ ਸੰਬੋਧਨ ਕਰਦਿਆਂ ਇਨਸਾਫ ਦੀ ਮੰਗ ਕੀਤੀ।
ਠੰਡ ਦੇ ਵਿੱਚ ਸੜਕ ਪਰ ਆ ਕੇ ਬੈਠਣਾ ਪੈ ਰਿਹਾ ਹੈ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ। ਜੇ ਸਰਕਾਰ ਇਨਸਾਫ ਕਰੇ ਤਾਂ ਲੋਕਾਂ ਨੂੰ ਸੜਕ ਪਰ ਨਹੀਂ ਆ ਕੇ ਬੈਠਣਾ ਪੈਂਦਾ। ਮੈਂ ਜਦੋਂ ਤੁਸੀਂ ਇਹ ਗੱਲ ਹੋਈ ਹੈ, ਡੀਸੀ ਨਾਲ ਵੀ ਗੱਲ ਕੀਤੀ ਸੀ, ਕਿਉਂਕਿ ਮੈਂ ਉਰੇ ਹੈ ਨਹੀਂ ਸੀ, ਰਾਤ ਹੀ ਆਇਆ, ਤੇ ਬੀਡੀਓ ਨਾਲ ਵੀ ਗੱਲ ਕੀਤੀ, ਡੀਡੀਪੀਓ ਨਾਲ ਵੀ ਗੱਲ ਕੀਤੀ। ਡੀਸੀ ਨੇ ਮੈਨੂੰ ਵਿਸ਼ਵਾਸ ਦਵਾਇਆ ਸੀ ਅਸੀਂ ਇਨਸਾਫ ਕਰਾਂਗੇ, ਲੇਕਿਨ ਲੋਕਲ ਲੀਡਰਸ਼ਿਪ ਜਿਹੜੀ ਹੈ ਉਹ ਇਨਸਾਫ ਨਹੀਂ ਹੋਣ ਦੇ ਰਹੀ। ਪਾਣੀ ਹਮੇਸ਼ਾ ਆਪਣੀ ਧਰਤੀ ਦੀ ਢਲਾਣ ਦੇ ਅਨੁਸਾਰ ਵਹਿੰਦਾ ਹੈ। ਧਰਤੀ ਦੀ ਢਲਾਣ ਜਾਂ ਲਹਿੰਦੇ ਵੱਲ ਹੈ ਜਿੱਧਰ ਸੂਰਜ ਛਿਪਦਾ ਜਾਂ ਦੱਖਣ ਵੱਲ ਹੈ ਇਸ ਪਾਸੇ ਨੂੰ ਜਾਂ ਇਸ ਪਾਸੇ ਨੂੰ ਹੈ। ਜੇ ਤੁਸੀਂ ਉਲਟੀ ਗੰਗਾ ਪੋਹੇ ਨੂੰ ਲੈ ਕੇ ਜਾਓਗੇ ਤਾਂ ਉਹ ਨਹੀਂ ਆਣੀ। ਇਹ ਮੁਹਾਵਰੇ ਵੀ ਬਣੇ ਹੋਏ ਆ। ਜਿੱਧਰ ਨੂੰ ਢਲਾਣ ਹੈ ਧਰਤੀ ਦੀ, ਉਧਰ ਟੋਭਾ ਹੈਗਾ, ਉਧਰ ਪਾ ਦੇਣ।
ਪੰਜ ਕਿੱਲਾ ਟੋਭਾ ਜੀ ਉੱਥੇ
ਪੰਜ ਕਿੱਲਿਆਂ ਦਾ ਟੋਭਾ ਹੈ, ਉਲਟਾ ਗਰੀਬ ਆਦਮੀਆਂ ਦੇ ਘਰਾਂ ਵਿੱਚ ਲਿਆ ਕੇ ਪਾਣੀ ਨੂੰ ਗੇਰਨਾ ਇਹ ਗਲਤ ਹੈ।
ਦੱਬ ਲਿਆ ਜੀ।
ਸੋ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਨਸਾਫ ਕਰਨਾ ਚਾਹੀਦਾ। ਮੈਂ ਪਹਿਲਾਂ ਵੀ ਡੀਸੀ ਨਾਲ ਗੱਲ ਕੀਤੀ ਸੀ, ਕੱਲ੍ਹ ਨੂੰ ਫੇਰ ਕਰਾਂਗਾ। ਲੇਕਿਨ ਤੁਸੀਂ ਕੋਰਟ ਵਿੱਚ ਵੀ ਗਏ ਵੇ ਆ, ਮੈਂ ਉਹਨਾਂ ਨੂੰ ਕਿਹਾ ਵੀ ਜੋ ਕੋਰਟ ਇਨਸਾਫ ਕਰੇਗੀ ਉਸ ਤਰ੍ਹਾਂ ਕਰ ਦਿਓ।
ਲੇਕਿਨ ਉਹ ਉਹਨੂੰ ਵੀ ਨਹੀਂ ਮੰਨੇ, ਧੱਕੇ ਨਾਲ ਕਰ ਰਹੇ। ਸੋ ਤੁਸੀਂ ਤੁਹਾਡਾ ਜਿਹੜਾ ਧਰਨਾ ਜਾਇਜ਼ ਹੈ, ਅਸੀਂ ਤੁਹਾਡੇ ਨਾਲ ਹੈ ਹਰ ਤਰੀਕੇ ਦੇ ਨਾਲ, ਹਰ ਤਰ੍ਹਾਂ ਦੀ ਸਪੋਰਟ ਤੁਹਾਡੇ ਨਾਲ ਹੈ। ਕੱਲ੍ਹ ਨੂੰ ਮੈਂ ਫੇਰ ਅਫਸਰਾਂ ਨਾਲ ਅੱਜ ਵੀ ਗੱਲ ਕਰੂੰਗਾ ਤੇ ਕੱਲ੍ਹ ਨੂੰ ਵੀ ਕਰਾਂਗਾ ਕਿ ਹੋਸ਼ ਕਰੇ ਸਰਕਾਰ ਤੇ ਲੋਕਾਂ ਦੇ ਨਾਲ ਇਨਸਾਫ ਕਰੇ, ਲੋਕਾਂ ਦੇ ਘਰਾਂ ਵਿੱਚ ਨਾ ਪਾਣੀ ਵਾੜੇ। ਇੱਧਰਲੇ ਪਾਸੇ ਤਾਂ ਜਗ੍ਹਾ ਵੀ ਥੋੜੀ ਜਿਹੀ ਜਿੱਥੇ ਨੂੰ ਪਾਣੀ ਵਾੜ ਰਹੇ।
ਪਾਣੀ ਵਾਲੇ
ਸਾਰਾ ਏਰੀਆ ਪਿੱਛੇ ਨੀਵਾਂ ਪਿਆ ਜੀ।
ਪਹਿਲਾਂ ਜਿਹੜੀਆਂ ਪਾਣੀ ਪਈਆਂ ਉਹਦੇ ਉੱਪਰ ਨੂੰ ਸੀਵਰੇਜ ਪਾ ਰਹੇ।
ਹਾਂਜੀ।
ਤੇ ਹੁਣ ਕਿਆ ਹੋਏਗਾ ਕਿ ਸੀਵਰੇਜ ਦੀ ਲੀਕ ਕਰੇਗੀ ਤਾਂ ਪਾਣੀ ਦੇ ਵਿੱਚ ਮਿਲੇਗੀ ਤੇ ਪਾਣੀ ਵੀ ਗੰਦਾ ਹੋ ਜਾਏਗਾ ਸਾਡਾ।
ਕੱਲੇ ਪੈ ਫੁੱਟ ਗਏ ਜੀ ਸੀਟਾਂ।
ਸੋ ਇਹ ਜਿਹੜੀ ਗਰੀਬ ਮਾਰ ਹੋ ਰਹੀ ਹੈ ਔਰ ਗਲਤ ਇਨਸਾਫ ਹੋ ਰਿਹਾ, ਇਨਸਾਫ ਨਹੀਂ ਹੋ ਰਿਹਾ, ਗਲਤ ਹੋ ਰਿਹਾ, ਇਹ ਗਲਤ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਜੋ ਵੀ ਕਰਨਾ ਸਰਕਾਰ ਨੇ ਤੁਹਾਨੂੰ ਔਰ ਦੂਸਰਿਆਂ ਨੂੰ ਸਹਿਮਤੀ ਕਰਾ ਕੇ ਕਰੇ, ਇਸ ਤਰ੍ਹਾਂ ਧੱਕੇਸ਼ਾਹੀ ਨਾ ਕਰੇ। ਇਹਦੇ ਅਸੀਂ ਧੱਕੇਸ਼ਾਹੀ ਦੇ ਖਿਲਾਫ ਹੈ ਤੇ ਤੁਹਾਡੇ ਨਾਲ ਖੜੇ ਆ। ਫੇਰ ਵੀ ਮੈਂ ਆਉਂਗਾ, ਮੈਂ ਅਫਸਰਾਂ ਨਾਲ ਵੀ ਗੱਲ ਕਰਾਂਗਾ, ਤਾਂ ਤੁਹਾਡੇ ਨਾਲ ਜਿ- ਜਿੰਨੀ ਹੋ ਸਕੀ ਤੁਹਾਡੀ ਪੂਰੀ ਹਰ ਟਾਈਮ ਮਦਦ ਕਰਾਂਗੇ।
ਦੋ ਦਿਨ ਤੇ ਪਾਣੀ ਪੀਣ ਵਾਲਾ ਬੰਦ ਹੋਇਆ ਵਾ ਜੀ, ਉਹ ਪਾਈਪਾਂ ਜਿਹੜਾ ਟੁੱਟ ਗਈਆਂ, ਜਿਹੜੇ ਪਾਈਪ ਪਾਣੀ ਵਾਲੀਆਂ ਉਹ ਪਾਈਪ ਟੁੱਟ ਗਈਆਂ।
ਪਿੰਡ ਦੇ ਵਿੱਚ ਪੀਣ ਵਾਲਾ ਪਾਣੀ ਵੀ ਬੰਦ ਹੋਇਆ ਹੋਇਆ ਹੈ, ਮੈਨੂੰ ਪਤਾ ਹੈ, ਲੇਕਿਨ ਨਾ ਤਾਂ ਇਹ ਜਿਹੜਾ ਉਹਦੇ ਦਾ ਐਮਐਲਏ ਹੈ ਕਿਸੇ ਚੱਜ ਸਹੂਰ ਦੀ ਕਦੇ ਗੱਲ ਕਰਦਾ, ਨਾ ਇੱਥੇ ਦੇ ਜਿਹੜੇ ਲੀਡਰ ਹੈ ਤੇ ਜਿਹੜੀ ਸਰਕਾਰ ਹੈ, ਅਫਸਰ ਮਜਬੂਰ ਹੋ ਕੇ ਇਹਨਾਂ ਦੇ ਨਾਲ ਧੱਕਾ ਕਰ ਰਹੇ ਹੈ। ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਇਨਸਾਫ ਕरें, ਜੋ ਇੱਥੇ ਲੋਕ ਧਰਤੀ ਪਰ ਆ ਕੇ ਸੜਕ ਪਰ ਬੈਠੇ ਇਹਨਾਂ ਦੀ ਸੁਣਵਾਈ ਕਰਨ। ਤੇ ਮੈਂ ਵੀ ਅੱਜ ਗੱਲ ਕਰਾਂਗਾ, ਮੈਂ ਫੇਰ ਵੀ ਦੁਬਾਰੇ ਤੁਹਾਡੇ ਕੋਲ ਆਉਂਗਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਆਪਣੇ ਹੱਕਾਂ ਵਾਸਤੇ ਲੜ ਰਹੇ। ਸਾਨੂੰ ਜਮਹੂਰੀ ਹੱਕ ਹੈ, ਲੋਕਤੰਤਰ ਦੇ ਵਿੱਚ ਹੱਕ ਹੈ ਸਾਨੂੰ ਕਿ ਅਸੀਂ ਲੜਾਈ ਆਪਣੇ ਹੱਕਾਂ ਦੀ ਲੜੀਏ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਔਰ ਪਾਰਟੀ ਬਾਜੀ ਦਾ ਮੁੱਦਾ ਕੀ ਹੈ ਜੀ? ਪਾਰਟੀ
ਪਾਰਟੀ ਬਾਜੀ ਇਹੀ ਆ ਵੀ ਇਹ ਅਸੀਂ ਕਾਂਗਰਸ ਕਰਨੀ ਆ, ਉਹ ਝਾੜੂ ਕਰਨੀ ਆ, ਇਹੀ ਆ। ਉਹ ਤਾਂ ਅਸੀਂ ਕੀ ਕਹਿ ਸਕਦੇ ਆ।
ਨਹੀਂ, ਬਸ ਇਹੀ ਮੁੱਦਾ ਅੱਜ ਅੱਜ ਜਿਹਦੇ ਕਰਕੇ ਖੜੇ ਹੋ ਤੁਸੀਂ?
ਅੱਜ ਅਸੀਂ ਪਾਣੀ ਕਰਕੇ ਖੜੇ ਆ। ਨਾ ਸਾਡਾ ਪਾਣੀ ਵੀ ਸਾਰਾ ਜਿਹੜਾ ਗੰਦਾ ਪਾਣੀ ਆਉਂਦਾ ਉਹ ਵੀ ਗੰਦਾ ਪਾਣੀ ਆਉਂਦਾ ਉਹ ਵੀ ਬੰਦ ਕਰਨਾ ਚਾਹੀਦਾ।
ਹੋਰ ਕੋਈ?
ਸਾਡੇ ਜਿਹੜਾ ਪੀਣ ਦਾ ਪਾਣੀ ਬੰਦ ਕਰਿਆ ਹੋਇਆ ਉਹ ਚਾਲੂ ਕਰਨਾ ਚਾਹੀਦਾ।
ਪਹਿਲਾਂ ਮੰਡਲ ਦੀ ਪ੍ਰਧਾਨ ਆ ਮੋਰਿੰਡੇ ਬਲਾਕ ਤੋਂ। ਹਾਂਜੀ। ਸਾਡਾ ਪੀਣੇ ਵਾਲਾ ਪਾਣੀ ਵੀ ਰੋਕਿਆ ਪਿਆ, ਤਿੰਨ ਦਿਨ ਹੋ ਗਏ। ਸਾਰਾ ਗੰਦਾ ਪਾਣੀ ਸਾਡੇ ਕਨੀ ਸੁੱਟ ਦਿੱਤਾ, ਪਾਈਪ ਸੀਵਰੇਜ ਪਾ ਕੇ।
ਕਿਹਨੇ ਰੋਕਿਆ ਹੋਇਆ ਹੈ?
ਸਰਪੰਚ ਨੇ।
ਸਰਪੰਚ ਨੇ ਜੀ।
ਕਿਹੜੇ ਪਿੰਡ ਦਾ ਸਰਪੰਚ ਹੈ?
ਮੜੌਲੀ ਕਲਾਂ ਦਾ ਜੀ। ਕਹਿੰਦੇ ਪਾਈਪ ਟੁੱਟੇ ਵੇ ਜੀ।
ਸਾਨੂੰ
ਪਾਈਪ ਕਿਹਨੇ ਤੋੜੇ ਆ? ਪਾਈਪ ਵੀ ਤਾਂ ਇਹਨਾਂ ਨੇ ਤੋੜੇ ਆ ਜਿਨ੍ਹਾਂ ਨੇ ਅ, ਸੀਵਰੇਜ ਪਾਈ ਆ।
ਫੇਰ ਅੱਧੇ
ਕੋਈ ਹੱਲ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸਤਵਿੰਦਰ ਸਿੰਘ ਜੀ, ਮੜੌਲੀ ਕਲਾਂ। ਫਾਦਰ ਨੇ ਮੇਰਾ ਗੁਰਮੇਲ ਸਿੰਘ।
ਸਰਪੰਚ ਸਾਡੇ ਨਾਲ ਧੱਕਾ ਕਰ ਰਿਹਾ। ਸਾਡਾ ਟੋਭਾ ਛੋਟਾ ਜਿਹਾ, ਉਹਨੂੰ ਆਪਣੇ ਪੰਜ ਕਿੱਲਿਆਂ ਦੇ ਟੋਭੇ ਨੂੰ ਸਾਰੇ ਨੂੰ ਦੱਬ ਕੇ ਕਬਜ਼ਾ ਕੀਤਾ ਹੋਇਆ, ਜੋ ਕਿ ਦੋ ਕਿੱਲਿਆਂ 'ਚ ਰਹਿ ਗਿਆ। ਪਾਣੀ ਦੀ ਦਿਸ਼ਾ ਚੇਂਜ ਕਰ ਰਿਹਾ ਹੈ। ਪਾਣੀ ਸਾਡਾ ਪਹਿਲੇ ਹੀ ਪੰਜ ਫੁੱਟ ਥੱਲੇ ਆ, ਜੋ ਖੈੜ ਤੋਂ ਲੈ ਕੇ ਪਾਣੀ ਸਾਡਾ ਬਾਲਮੀਕ ਸਮਾਜ ਰਵਿਦਾਸ ਮਹੱਲਾ ਸਾਰਾ ਡੁੱਬ ਜਾਂਦਾ ਹੈ, ਜੋ ਕਿ ਪਹਿਲਾਂ ਇੱਧਰ ਤੋਂ ਆ ਗਿਆ। ਅਸੀਂ ਤਾਂ ਜਮਾਂ ਹੀ ਮਾਰੇ ਜਾਵਾਂਗੇ। ਉਸ ਤੋਂ ਬਾਅਦ ਸੀਵਰੇਜ, ਸੀਵਰੇਜ ਦੇ ਉੱਪਰ ਨੂੰ ਪਾਈਪਾਂ ਪਾ ਦਿੱ, ਥੱਲੇ ਪਾਣੀ ਵਾਲੀਆਂ ਸੀਵਰੇਜ ਪਾਈਪਾਂ ਪਾ ਦਿੱਤੀਆਂ, ਉਹ ਬਲੌਕ ਹੋ ਗਈਆਂ, ਭੰਨੀਆਂ ਗਈਆਂ ਨੇ, ਧੱਕਾ ਕੀਤਾ ਇਹਨਾਂ ਨੇ ਪਾਉਣ ਨਾਲ। ਉਹ ਸਾਰਾ ਪਾਣੀ ਗੰਦਾ ਉਹਨਾਂ ਦਾ, ਜਿਵੇਂ ਵੀ ਟੱਟੀਆਂ, ਲੈਟਰਿੰਗਾਂ ਜੋ ਵੀ ਸਭ ਪਾਣੀ ਚ ਰੁਲਣਗੀਆਂ। ਉਹ ਸਾਡੇ ਸਾਰੇ ਬੰਦਿਆਂ ਨੂੰ ਅਸੀਂ ਮਰਨਾ, ਸਾਨੂੰ ਤਾਂ ਉਹਨੋਂ ਜ਼ਹਿਰ ਦੇ ਦਿਓ, ਉਹਨੋਂ ਜ਼ਹਿਰ ਦੇ ਦਿਓ ਸਾਨੂੰ, ਗੰਦਾ ਪਾਣੀ ਸਾਡਾ ਬੰਦ।
ਅਸੀਂ ਗੰਦਾ ਪਾਣੀ ਬੱਚਿਆਂ ਨੂੰ ਪਿਲਾਉਣਾ, ਸਾਨੂੰ ਜ਼ਹਿਰ ਦੇ ਦਿਓ।
ਉਧਰ ਉਧਰ ਟੈਂਕਰ ਆ ਰਿਹਾ ਭਰ ਭਰ ਕੇ ਪਾਣੀ।
ਹਾਂ, ਜ਼ਹਿਰ।
ਇੱਕ ਹਫ਼ਤਾ ਹੋ ਗਿਆ, ਸਾਡੇ ਮੇਰੇ ਭਾਈ ਸਾਰੇ ਭੈਣਾਂ ਬਾਬੀਆਂ ਮਾਵਾਂ ਸਾਰੀਆਂ ਪਿਆਸੀਆਂ ਬੈਠੀਆਂ ਨੇ। ਦੱਸੋ ਇਹ ਟੱਟੀ ਵਾਲਾ ਪਾਣੀ ਜ਼ਹਿਰ ਦਾ ਜ਼ਹਿਰ ਦੀ ਗੋਲੀ ਦੇ ਦਿਓ ਸਾਨੂੰ, ਅਸੀਂ ਮਰ ਜਾਵਾਂਗੇ।
ਘਰ ਅਸੀਂ ਸਾਡੇ ਬੱਚੇ ਪਿਆਸੇ ਬੈਠੇ ਆ।
ਕੋਈ ਨਿਕਾਸੀ ਨਹੀਂ ਹੈਗੀ ਗਾਹਾਂ ਪਾਣੀ ਦੀ। ਪਾਣੀ ਦੀ ਦਿਸ਼ਾ ਚੇਂਜ ਕਰ ਰਹੇ ਆ। ਦੋ ਹਜ਼ਾਰ ਸਤਾਰਾਂ ਦਾ ਮਤਾ ਪਾਸ ਆ, ਇਹਦੇ ਮੈਂ ਸਾਫ਼ ਲਿਖਿਆ ਗਿਆ ਪਾਣੀ ਦੀ ਦਿਸ਼ਾ ਨਹੀਂ ਚੇਂਜ ਕੀਤੀ ਜਾਂਦੀ। ਇਹ ਪਰ ਸਪੈਸ਼ਲ ਹੋਇਆ ਪਿਆ ਸਾਈਨ। ਇਹ ਫਿਰ ਵੀ ਧੱਕਾ ਕਰ ਰਹੀ ਆ ਮੌਜੂਦਾ ਸਰਕਾਰ ਸਾਡੇ ਨਾਲ। ਧੱਕਾ ਕੀਤਾ, ਸਾਡੀਆਂ ਜਨਾਨੀਆਂ ਨੂੰ ਮੰਦਾ ਬੜਾ ਬੋਲਿਆ, ਚਮਾਰ ਚੂੜੇ ਦੱਸਦੇ ਆ, ਨੀਵੀਂ ਜਾਤ ਦੱਸਦੇ ਆ। ਇਹ ਸਾਡੇ ਵਾਸਤੇ ਬਹੁਤ ਉਹ ਹੈ, ਸਾਨੂੰ ਇਹਨਾਂ ਨੇ ਨੀਵੇਂ ਹੀ ਰੱਖਿਆ ਪਿਆ।
ਹੁਣ ਤੁਹਾਡੀ ਮੰਗ?
ਅਸੀਂ ਇਹਨਾਂ ਤੋਂ ਮੰਗਣ ਜਾਂਦੇ ਆ, ਸਾਡੀ ਮੰਗ ਆ ਸਾਡੇ ਨਾਲ ਇਨਸਾਫ ਕੀਤਾ ਜਾਵੇ, ਜਿਹੜੀ ਇਨਸਾਫ ਕੀਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੀ ਬਣਦੀ ਆ।
ਸਾਡੀ ਮੰਗ ਹੈ ਜੇ ਸਰਕਾਰ ਨੇ, ਸਾਡੀ ਮੰਗ ਹੈ ਜੇ ਸਰਕਾਰ ਨੇ ਪਾਣੀ ਨਹੀਂ ਛੱਡਣਾ, ਸਾਨੂੰ ਮਾਰ ਦੇ।
ਪਾਣੀ ਦੀ ਦਿਸ਼ਾ ਚੇਂਜ ਨਹੀਂ ਹੋ ਸਕਦੀ, ਇਹ ਕੋਰਟ ਵੱਲੋਂ ਵੀ ਆਰਡਰ ਨਹੀਂ।
ਤੁਸੀਂ ਇਹਦੇ ਸੰਬੰਧੀ ਕੋਈ ਐਸਸੀ ਕਮਿਸ਼ਨ ਨੂੰ ਮਿਲੇ ਆ?
ਗਏ ਤੇ ਜੀ,
ਗਏ ਸੀ, ਅਸੀਂ ਗੜੀ ਸਾਹਿਬ ਆ ਗਏ ਸੀ, ਉਹਨਾਂ ਨੇ ਵੀ ਫੋਨ ਕੀਤਾ, ਕੋਈ ਐਕਸ਼ਨ ਨਹੀਂ ਆਇਆ ਕਿਸੇ ਪਾਸੇ ਤੋਂ।
ਉਧਰੋਂ ਕੋਈ ਐਕਸ਼ਨ ਨਹੀਂ ਆਇਆ ਜੀ। ਕਿੰਨਾ ਟਾਈਮ ਹੋ ਗਿਆ ਬੰਦੇ ਨੂੰ? ਸੱਤ ਤਰੀਕ ਦੇ ਗਏ ਹੋ ਅਸੀਂ ਜੀ।
ਸਾਡੇ ਸੱਤ ਤਰੀਕ ਦੇ ਗਏ ਹੋਏ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਾਡੀ ਥੱਲੇ ਵਾਟਰ ਸਪਲਾਈ ਹੈ ਜੀ, ਉਹ ਇਹਨਾਂ ਨੇ ਭੰਨੀ ਹੈ ਜੀ। ਭੰਨਣ ਤੋਂ ਬਾਅਦ ਜੀ ਸਾਨੂੰ ਨਹੀਂ ਸੀ ਪਤਾ ਵੀ ਸਾਡੇ ਏਰੀਆ ਵਾਟਰ ਸਪਲਾਈ ਭੰਨੀ ਗਈ ਹੈ ਜੀ। ਭੰਨਣ ਤੋਂ ਬਾਅਦ ਸਾਡੇ ਦੋਹਾਂ ਏਰੀਆ ਦੇ ਲੈਟਰਿੰਗ ਬਾਥਰੂਮ ਅਸੀਂ ਉਦਾਂ ਹੀ ਵਰਤ ਰਹੇ ਹਾਂ ਜੀ, ਨਹਾਉਣਾ ਧੋਣਾ ਕਰਿਆ ਜੀ। ਜੋ ਸਾਡੀ ਟੈਂਕੀ ਦਾ ਪਾਣੀ ਹੈਗਾ ਤਾਂ ਜੀ, ਉਹ ਜੋ ਸਾਡਾ ਪਾਣੀ ਨਿਕਾਸ ਹੋ ਕੇ ਗਿਆ ਜੀ, ਉਹ ਸਾਰੀ ਉਹ ਪਟਾਈ ਭਰ ਗਈ ਹੈ ਜੀ। ਜਿੱਥੋਂ ਆਪਣੀ ਪੈਪ ਫੁੱਟੀ ਹੈ ਜੀ, ਉਹ ਸਾਰਾ ਪੈਪ ਜਿੰਨਾ ਚਿਰ ਆਪਣਾ ਲੇਵਲ ਨਹੀਂ ਨਾ ਲੈਂਦੀ ਪਾਣੀ ਦਾ ਜੀ, ਉਹ ਸਾਰਾ ਸਾਡਾ ਗੰਦਾ ਪਾਣੀ ਜੀ ਉਹ ਪਾਈਪਾਂ 'ਚ ਭਰਿਆ ਜੀ। ਹੁਣ ਦੱਸੋ ਜਦੋਂ ਅਸੀਂ ਪਾਣੀ ਪੀਣਾ ਜੀ, ਅਸੀਂ ਕਿਹੜਾ ਪਾਣੀ ਪੀਏ ਜੀ? ਅਸੀਂ ਗਰੀਬ ਲੋਕ ਆ, ਰੋਜ਼ ਸਾਡੇ ਨਹੀਂ ਬੋਤਲਾਂ ਅਸੀਂ ਨਹੀਂ ਲੈ ਸਕਦੇ ਜੀ। ਹੁਣ ਜਿੰਨਾ ਅਸੀਂ ਲੈਟਰਿੰਗ ਬਾਥਰੂਮ ਭਰਿਆ ਜੀ, ਲੈਟਰਿੰਗ ਬਾਥਰੂਮ ਪਾਣੀ ਪੀਉਂਗੇ ਜੀ। ਸਰਪੰਚ ਸਾਹਿਬ ਨੇ ਜੇ ਕੰਮ ਸ਼ੁਰੂ ਕਰਵਾਉਣਾ ਵੀ ਤਾਂ ਜੀ, ਇਹਨਾਂ ਨੇ ਦੋ ਗੱਡੀਆਂ ਪੁਲਿਸ ਦੀਆਂ, ਬੱਸਾਂ ਪੁਲਿਸ ਦੀਆਂ ਬੁਲਾ ਕੇ ਜੀ ਸਾਡੇ ਤੇ ਚੜ੍ਹਾਈ ਤਾਂ ਕਰਤੀ ਜੀ। ਦੋ ਪੁਲਿਸ ਦੀਆਂ ਬੱਸਾਂ ਇਹ ਲਈ ਖੜੇ ਤੇ ਜੀ।
ਸਾਡੇ ਉੱਪਰ ਡੰਡੇ ਮਾਰਦੇ ਆ ਉੱਪਰ ਤੇ।
ਇਹਨਾਂ ਨੂੰ ਐਡਾ ਕਾਹਦਾ ਡਰ ਹੋ ਗਿਆ ਜਿਹੜੇ ਪਹਿਲਾਂ ਪਾਣੀ ਦੀ ਪਾਈਪ ਨਹੀਂ ਰਿਪੇਅਰ ਕਰਾ ਸਕੇ ਜੀ। ਇਹਨਾਂ ਦਾ ਇਹਨਾਂ ਦਾ ਪਾਣੀ ਦਾ ਪਾਈਪ ਰਿਪੇਅਰ ਕਰਾਉਣ ਨੂੰ ਪਲੰਬਰ ਕੋਈ ਨਹੀਂ ਤਾਂ ਜੀ।
ਮੇਰੇ ਜਠਾਣੀ ਨੂੰ ਔਰ ਮੇਰੀ ਨੂੰਹ ਨੂੰ ਧੱਕੇ ਮਾਰੇ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਅਸੀਂ ਮੌਜੂਦਾ ਸਾਡੇ ਏਰੀਆ ਵਿੱਚ ਮੈਂ ਪਲੰਬਰ ਆ ਜੀ, ਮੇਰੇ ਤੋਂ ਬਿਨਾਂ ਤਿੰਨ ਪਲੰਬਰ ਹੋਰ ਨੇ ਜੀ। ਇਹ ਸਾਨੂੰ ਕਹਿੰਦਾ ਭਾਈ ਤੁਹਾਡੇ ਕਿ ਨਹੀਂ ਪਾਈਪ ਫੁੱਟ ਗਈ, ਦੇਖੋ ਮੈਂ ਪਾਈਪਾਂ ਨਾਲ ਧੱਕਾ ਕਰਨਾ ਹੀ ਕਰਨਾ ਹੈ। ਅਸੀਂ ਉਹ ਝੱਲ ਲੈਂਦੇ ਜੀ। ਇਹਨੇ ਸਾਡੀਆਂ ਪਾਈਪਾਂ ਉਲਟਾ ਪਾਣੀ ਦੀਆਂ ਭੰਨ ਕੇ ਵੀ ਇਹ ਸਾਨੂੰ ਲੈਟਰਿੰਗ ਬਾਥਰੂਮ ਪਾਣੀ ਪਿਲਾ ਰਿਹਾ ਜੀ।
ਅੱਗੇ ਚੋਈ ਬੰਦ ਆ ਪਾਣੀ ਕਿੱਧਰ ਨੂੰ ਕੱਢੂਗੇ ਫਿਰ ਉਹ ਵੀ ਦੱਸ ਸਾਨੂੰ ਉਹ ਵੀ ਦੱਸ ਦੇਵੇ ਵੀ ਪਾਣੀ ਅੱਗੇ।
ਉੱਪਰ ਤੇ ਸਾਨੂੰ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਅਸੀਂ ਕਿਤੇ ਨਾਲ ਭੇਦਭਾਵ ਨਹੀਂ ਕਰਿਆ। ਜੇ ਭਗਵੰਤ ਮਾਨ ਸਾਹਿਬ ਭੇਦਭਾਵ ਨਹੀਂ ਕਰਦੇ ਜੀ, ਹੁਣ ਸਾਡੇ ਨਾਲ ਕੇ ਖੜਨ ਨੂੰ ਰਹੀ। ਭਗਵੰਤ ਮਾਨ ਨੂੰ ਕਹਿੰਦੇ ਗਰੀਬਾਂ ਦੀ ਸਰਕਾਰ ਆ, ਅਸੀਂ ਗਰੀਬ ਆ ਭਰਾਵਾ, ਤੁਹਾਡੀ ਸਰਕਾਰ ਹੀ ਬੜੇ ਦੀ ਚੱਲ ਰਹੀ ਹੈ ਜੀ। ਤੁਸੀਂ ਕਰੋੜਾਂ ਰੁਪਏ ਲੈ ਲੈ ਬੈਠੀ ਜਾਂਦੇ ਆ ਜੀ।
ਇਹ ਸਾਬਕਾ ਮੁੱਖ ਮੰਤਰੀ ਅੱਜ ਆਏ ਆ, ਤੁਹਾਡੇ ਕੋਲ ਪਹੁੰਚੇ ਆ, ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ?
ਉਹਨਾਂ ਨੇ ਦਿੱਤਾ ਸਾਨੂੰ, ਕਹਿੰਦੇ ਜਿੱਥੇ ਤੁਹਾਨੂੰ ਸਾਡੀ ਲੋੜ ਪੈ ਗਈ ਅਸੀਂ ਜ਼ਰੂਰ ਆਵਾਂਗੇ ਜੀ, ਪਰ ਉਹਦੇ ਵਿੱਚ ਸਾਨੂੰ ਕੋਈ ਠੋਸ ਕਾਰਵਾਈ ਚਾਹੀਦੀ ਹੈ ਨਾ ਜੀ। ਸਰਪੰ- ਸਾਬਕਾ ਮੁੱਖ ਮੰਤਰੀ ਸਾਹਿਬ ਜੀ, ਕੋਈ ਡੀਸੀ ਸਾਹਿਬ ਨੂੰ ਭੇਜਣ ਸਾਡੇ ਕੋਲ ਅੱਜੇ ਜੀ, ਬਾਈ ਕੋਈ ਸਾਡੀ ਸੁਣਵਾਈ ਹੋਵੇ ਜੀ।
ਸਰਕਾਰ ਤਾਂ ਉਹਨਾਂ ਦੀ ਹੈ, ਸਾਬਕਾ ਕੀ ਕਰੂਗਾ?
ਦੇਖੋ, ਹੁਣ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਜੀ ਬਾਈ ਅਸੀਂ ਕੱਲ ਨੂੰ ਗੱਲ ਕਰ ਲਾਂਗੇ ਉਹਨਾਂ ਨਾਲ ਜੀ। ਕੱਲ ਨੂੰ ਗੱਲ ਕਦੋਂ ਹੋਣੀ ਹੈ ਜੀ? ਅੱਜ ਸਾਡਾ ਮੈਂ ਕਹਿੰਦਾ ਜੀ ਸੌ ਸਵਾ ਸੌ ਫੁੱਟ ਪਾਈਪ ਰਹਿ ਗਈ ਪੈਣੇ ਤੋਂ ਜੀ। ਜਦੋਂ ਸਾਰੀ ਪੈਪ ਜੋੜ ਕੇ ਸਰਪੰਚ ਨੇ ਮਿੱਟੀ ਪਾਤੀ ਜੀ, ਤੁਸੀਂ ਕੱਲ ਨੂੰ ਜਾ ਕੇ ਡੀਸੀ ਸਾਹਿਬ ਨਾਲ ਗੱਲ ਕਰੋ, ਡੀਸੀ ਸਾਹਿਬ ਨੇ ਕਹਿਣਾ ਹੁਣ ਤਾਂ ਸਰ ਪੈਪ ਪੈ ਗਈ ਹੈ ਜੀ। ਜੇ ਹੁਣ ਮੌਕੇ ਤੇ ਡੀਸੀ ਸਾਹਿਬ ਭੇਜਣ, ਐਸਡੀਐਮ ਸਾਹਿਬ ਨੂੰ ਭੇਜਣ ਜੀ, ਵੀਡੀਓ ਸਾਹਿਬ ਨੂੰ ਭੇਜਣ ਜੀ, ਤਹਿਸੀਲਦਾਰ ਨੂੰ ਭੇਜਣ ਜੀ, ਸਾਡੀ ਮੌਕੇ ਤੇ ਕੋਈ ਸੁਣਵਾਈ ਤਾਂ ਕਰਾਓ ਜੀ। ਇਹ ਤਾਂ ਇੱਕ ਵਾਰ ਮਿੱਠੀ ਗੋਲੀ ਦਿੱਤੀ ਹੈ ਤੁਹਾਨੂੰ ਬਾਈ, ਮਿੱਠੀ ਗੋਲੀ ਦੇ ਕੇ ਬੈਠੋ ਜੀ ਤੁਸੀਂ, ਆਪਾਂ ਕੱਲ ਨੂੰ ਗੱਲ ਕਰਦੇ ਹਾਂ ਜੀ।
ਟੌਫੀਆਂ ਦੇਤੀਆਂ।
ਠੀਕ ਹੈ ਜੀ। ਕੋਈ ਸਾਡੀ ਸੁਣਵਾਈ ਮੌਕੇ ਦੀ ਮੌਕੇ ਹੋਣੀ ਚਾਹੀਦੀ।
ਸਾਡੇ ਸਾਡੇ ਬੰਦੇ ਜਾਂਦੇ ਰੋਪੜ ਕਚਾ ਉੱਥੇ ਕੋਰਟ ਚ, ਉਹਨਾਂ ਨੂੰ ਮੋੜ ਦਿੰਦੇ ਸ਼ਾਮ ਤੱਕ ਬਿਠਾ ਕੇ, ਉਹ ਕਾਹਤੇ ਮੋੜਦੇ ਆ ਜੀ?
ਉਹਨੂੰ ਚਾਰ ਦਿਨ ਹੋ ਗਏ ਉਹਨੂੰ ਬੈਠਿਆਂ ਨੂੰ ਜੀ, ਚਾਰ ਦਿਨ ਦੇ ਸਾਰੇ ਜੀ ਭੁੱਖਣ ਭਾਣੇ ਬੈਠੇ ਆ ਜੀ। ਕੱਲ ਸਵੇਰੇ ਅਸੀਂ ਇੱਕ ਰੋਟੀ ਖਾਧੀ ਹੈ ਜੀ।
ਉਹ ਗਰੀਬ ਆ ਸੀ।
ਇਹ ਲੋਕ ਕਹਿੰਦੇ ਇੱਕ ਦਿਨ ਭੁੱਖਾ ਨਹੀਂ ਛੱਡਣਾ ਜੀ। ਇੱਕ ਰੋਟੀ ਖਾ ਕੇ ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੇ ਨੂੰ ਖਾਣਾ ਨਹੀਂ ਬਈ ਹਾਂ ਬਈ ਸਾਡੀ ਮਸ਼ੀਨ ਰੁਕ ਕਦ ਰੁਕਦੀ ਹੈ, ਕਦ ਰੁਕਦੀ ਹੈ ਜੀ। ਅਸੀਂ ਕਿਤੇ ਪੁਲਿਸ ਵਾਲੇ ਨੂੰ ਕਹਿੰਦੇ ਬਈ ਸਾਡੀ ਯਾਰ ਮਸ਼ੀਨ ਰੋਕਣੀ ਆ ਅਸੀਂ।